ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਅਨਿਲ ਵਰਮਾ, ਕ੍ਰਾਂਤੀਕਾਰੀ ਪ੍ਰੈਸ ਕਲੱਬ ਦੇ ਪੰਜਾਬ ਪ੍ਰਧਾਨ।
ਜੀ ਸਰ।
ਮੇਰੇ ਨਾਲ ਜੀਵਨ ਸ਼ਰਮਾ ਜੀ, ਵਾਈਸ ਪ੍ਰਧਾਨ ਪੰਜਾਬ, ਔਰ ਆਪਣੇ ਵਿਕਰਮ ਜੀ ਹੈ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਸੋਨੀ ਜੀ ਹੈਗੇ ਆ, ਸ- ਆਪਣੇ ਸੋਨੂ ਜੀ ਹੈ, ਹੋਰ ਵੀ ਟੀਮ ਆਪਣੀ ਜੋਤੀ ਜੀ ਹੈ, ਪਰ ਆਪਣਾ ਹਰਪਿੰਦਰ ਕੌਰ ਜੀ ਨੇ, ਹੋਰ ਵੀ ਆਪਣੀ ਟੀਮ ਨਾਲ ਸਮੂਹ ਟੀਮ ਸਾਡੀ ਇੱਥੇ ਖੜ੍ਹੀ ਹੈ। ਤੇ ਅਸੀਂ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਪਹੁੰਚੇ ਹਾਂ, ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਲਈ ਅਸੀਂ ਇੱਥੇ ਆਏ ਸੀਗੇ। ਜਿਹੜਾ ਦੜੇ ਸੱਟੇ ਦਾ ਜਿਹੜਾ ਕਾਲਾ ਕਾਰੋਬਾਰ ਬਹੁਤ ਤੇਜ਼ੀ ਨਾਲ ਪੰਜਾਬ ਦੇ ਵਿੱਚ ਜਿਹੜਾ ਚਲਾਇਆ ਜਾ ਰਿਹਾ, ਇਹਦੇ ਸੰਬੰਧ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਆ ਕਿ ਇਹਨਾਂ ਦੇ ਉੱਪਰ ਜਿਹੜੀ ਇ- ਇਹਨਾਂ ਨੂੰ ਠੱਲ ਪਾਈ ਜਾਵੇ ਤੇ ਇਹਨਾਂ ਦੇ ਜਿਹੜੀ ਕਾਰੋਬਾਰ ਜਿਹੜਾ ਚਲਾਇਆ ਜਾ ਰਿਹਾ ਆ, ਕੁਛ ਅਫਸਰਾਂ ਦੀ ਮਿਲੀ ਭੁਗਤ ਨਾਲ ਜਿਹੜਾ ਇਹ ਕਾਰੋਬਾਰ ਚੱਲਦਾ ਆ। ਤੇ ਅਸੀਂ ਕਈ ਵਾਰ ਇਲਾਕਾ ਥਾਣਿਆਂ ਨੂੰ ਇਤਲਾਹ ਕੀਤੀ ਹੈ ਕਿ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕਾ- ਦੜੇ ਸੱਟਾ ਅ, ਦੜੇ ਸੱਟੇ ਦਾ ਕਾਰੋਬਾਰ ਚੱਲਦਾ ਆ ਤੇ ਇਹਨਾਂ ਨੂੰ ਬੰਦ ਕਰੋ ਜਾਂ ਸਖਤ ਕਾਰਵਾਈ ਕੀ- ਕਰੋ ਇਹਨਾਂ ਦੇ ਉੱਪਰ, ਪਰ ਉਹਨਾਂ ਵੱਲੋਂ ਕੋਈ ਸਖਤ ਕਾਰਵਾਈ ਜਿਹੜੀ ਨਹੀਂ ਕੀਤੀ ਜਾਂਦੀ। ਇਸ ਲਈ ਅਸੀਂ ਪੂਰੇ ਪੰਜਾਬ ਦੇ ਵਿੱਚ ਅਸੀਂ ਹਰ ਅ, ਪ- ਅ, ਡਿਪਟੀ ਕਮਿਸ਼ਨਰ, ਸੀਪੀ ਸਾਹਿਬ, ਐਸਐਸਪੀ ਅਤੇ ਮਾਨਯੋਗ ਡੀਜੀਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਕਾਲਾ ਜਿਹੜਾ ਕਾਰੋਬਾਰ ਆ ਦੜੇ ਸੱਟੇ ਦਾ, ਇਹਨੂੰ ਬੰਦ ਕਰਵਾ ਕੇ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਪਰ। ਤੇ ਜਿਹੜੇ ਅਤੇ ਹੋਰ ਇੱਕ ਜੇ, ਅ, ਅਸੀਂ ਇੱਕ ਗੱਲ ਹੋਰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਦੜੇ ਸੱਟੇ ਦਾ ਜਿਹੜਾ ਕਾਰੋਬਾਰ ਕਰਨ ਵਾਲੇ ਆ, ਇਹ ਦਿਹਾੜੀ ਮਜ਼ਦੂਰ ਲੋਕਾਂ ਦੀ ਕਮਾਈ ਦੇ ਨਾਲ ਕਈ ਪ੍ਰਾਪਰਟੀਆਂ ਦੇ ਮਾਲਕ ਅਤੇ ਬਿਲਡਿੰਗਾਂ ਦੇ ਮਾਲਕ ਵੀ ਬਣ ਚੁੱਕੇ ਹਨ। ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਵਿਜੀਲੈਂਸ ਤੋਂ ਵੀ ਇਹਨਾਂ ਦੀ ਜਿਹੜੀ ਕਾ- ਆਪਣਾ ਜਾਂਚ ਕਰਵਾਈ ਜਾਵੇ ਤੇ ਇਹਨਾਂ ਦੇ ਉੱਪਰ ਜਿਹੜੀ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਜਿਹੜੇ ਤੁਹਾਡੇ ਉੱਧਰ ਦੇ ਵੀ ਆਪਣਾ ਐਮਐਲਏ ਗਏ, ਉਹ ਵੀ ਨਹੀਂ ਕੋਈ ਆਪਣਾ ਸੁਣਵਾਈ ਕਰ ਰਹੇ?
ਸਰ ਜੀ ਦੇਖੋ ਜੀ, ਅਸੀਂ ਐਮਐਲਏ ਕੋ ਸਾਹਿਬ ਕਹੀ ਜਾਂਦੇ, ਅਸੀਂ ਕਿਉਂ ਜਾਣਾ? ਜੇ ਪ੍ਰਸ਼ਾਸਨ ਬੈਠਾ ਆ, ਪਰ- ਕਾਰ ਕਾਰਵਾਈ ਤੇ ਪ੍ਰਸ਼ਾਸਨ ਨੇ ਕਰਨੀ ਹੈ ਨਾ। ਜੇ ਪੁਲਿਸ ਪੁਲਿਸ ਨੂੰ ਆਪਾਂ ਕਿਉਂ ਲਗਾਇਆ ਹੈ? ਸਰਕਾਰਾਂ ਨੇ ਪੁਲਿਸ ਨੂੰ, ਪੁਲਿਸ ਇਸ ਲਈ ਬੈਠੀ ਹੈ ਕਿ ਇਹ ਪਾਵਰ ਜਿਹੜੀ ਹੈ ਉਹ ਇਹਨਾਂ ਦੇ ਕੋਲ ਹੀ ਹੈ, ਪਰਚਾ ਦਰਜ ਕਰਨ ਦੀ, ਉਹ ਕਾਰਵਾਈ ਕਰਨ ਦੀ, ਨਾ ਕਿ ਐਮ- ਇੱਕ ਐਮਐਲਏ ਕੋਲ ਆ।
ਤੁਸੀਂ ਕਹਿ ਰਹੇ ਸੀ ਨਾ ਵੀ ਸਾਡੇ ਵਾਲੇ ਵੀ ਥਾਣੇ ਵਾਲੇ ਵੀ ਨਹੀਂ ਕੋਈ ਵੀ ਗੱਲ ਸਾਡੀ ਸੁਣਵਾਈ ਕਰ ਰਹੇ।
ਸਰ, ਇਲਾਕਾ ਵਾਲਾ ਥਾਣਿਆਂ ਨੂੰ, ਇਲਾਕਾ ਥਾਣੇ ਐਸਐਚਓ ਨੂੰ।
ਅੱਛਾ, ਚਲੋ ਠੀਕ ਹੈ।
ਹਾਂਜੀ, ਐਸਐਚਓ ਨੂੰ ਅਸੀਂ ਕਈ ਇਤਲਾਹ ਦਿੱਤੀ, ਕਈ ਵਾਰ ਇਤਲਾਹ ਦਿੱਤੀਆਂ, ਪਰ ਉਹਨਾਂ ਵੱਲੋਂ ਕੋਈ ਠੋਸ ਸਾਰੀ ਕਾਰਵਾਈ ਨਹੀਂ ਕੀਤੀ ਜਾਂਦੀ। ਉਹ ਦੋ ਦੋ ਦਿਨ ਦੁਕਾਨਾਂ ਬੰਦ ਕਰਦੇ ਆ, ਚਾਰ ਦਿਨ ਬਾਅਦ ਫਿਰ ਦੁਕਾਨਾਂ ਖੁੱਲ੍ਹ ਜਾਂਦੀਆਂ ਜੀ, ਉਸੇ ਤਰ੍ਹਾਂ ਹੀ।
ਠੀਕ ਹੈ ਸਰ। ਹਾਂਜੀ ਸਰ। ਸਰ, ਇਸ ਤੋਂ ਬਾਅਦ ਤੁਹਾਡੀ ਆਪਣਾ ਰਣਨੀਤੀ ਕੀ, ਆਪਣਾ ਕੀ ਹੋਏਗੀ ਇਸ ਤੋਂ ਬਾਅਦ?
ਅਸੀਂ ਸਰ ਅ, ਬੁੱਧਵਾਰ ਨੂੰ ਅਸੀਂ ਮਾਨਯੋਗ ਡੀਜੀਪੀ ਸਾਹਿਬ ਕੋਲ ਵੀ ਜਾ ਰਹੇ ਹਾਂ। ਅਸੀਂ ਪੂਰੇ ਪੰਜਾਬ ਦੇ ਵਿੱਚ ਜੋ ਦੜੇ ਸੱਟੇ ਦਾ ਕਾਲਾ ਕਾਰੋਬਾਰ ਨੂੰ ਬਰ- ਬੰਦ ਕਰ ਕਰਵਾਉਣ ਸੰਬੰਧੀ ਉਹਨਾਂ ਨੂੰ ਅਸੀਂ ਮੰਗ ਪੱਤਰ ਦੇਣ ਜੇ ਅਸੀਂ ਜਾ ਰਹੇ ਹਾਂ ਤੇ ਜੋ ਉਹਨਾਂ ਵੱਲੋਂ ਜਿਹੜੀ ਉਹਨਾਂ ਕੋਲ ਮੰਗ- ਅਸੀਂ ਮੰਗ ਕਰਾਂਗੇ ਕਿ ਜੋ ਇਹਨਾਂ ਦੀ ਆਪਣੇ ਜਲਦ ਤੋਂ ਜਲਦ ਇਹਨਾਂ ਨੂੰ ਬੰਦ ਕਰਵਾ ਕੇ, ਇਹਨਾਂ ਦੇ ਪਰਚੇ ਦਰਜ ਕਰਕੇ ਤੇ ਪੂਰੇ ਪੂਰਨ ਤੌਰ ਤੇ ਜਿਹੜੀਆਂ ਲਾਟਰੀਆਂ ਸਟਾਲਾਂ, ਜਿਹੜੇ ਦੜੇ ਸੱਟੇ ਦਾ ਬਾ- ਕਾਰਾ ਕਾਰੋਬਾਰ ਵਾਲਾ, ਇਹਨਾਂ ਨੂੰ ਪੂਰਨ ਤੌਰ ਤੇ ਬੰਦ ਕਰਵਾਇਆ ਜਾਵੇ।
ਬੋਲ ਦਿਓ ਤੁਸੀਂ ਆਪ ਹੀ।
ਜੇ ਪ੍ਰਸ਼ਾਸਨ ਵੱਲੋਂ, ਜੇ ਪੰਜਾਬ ਪ੍ਰਸ਼ਾਸਨ ਵੱਲੋਂ ਵੀ ਸਾਡੀ ਕੋਈ ਸੁਣਵਾਈ ਨਾ ਕੀਤੀ ਗਈ, ਪੂਰੀ ਅਸੀਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਅਤੇ ਏਕਤਾ ਪ੍ਰੈਸ ਸੈਸ਼ਨ ਵੱਲੋਂ ਅਸੀਂ ਆਪਣਾ ਚੱਕਾ ਵੀ ਜਾਮ ਕਰਾਂਗੇ ਔਰ ਇਹਨਾਂ ਦੇ ਖਿਲਾਫ ਜੋ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ, ਸੋ ਉਹ ਸਖਤ ਵਿਰੋਧ ਵੀ ਕਰਾਂਗੇ ਔਰ ਇਹਨਾਂ ਦੇ ਖਿਲਾਫ ਢੋਲ ਦੇ ਨਾਲ, ਬੈਂਡ ਬਾਜੇ ਦੇ ਨਾਲ ਅਸੀਂ ਇਹਨਾਂ ਦੇ ਖਿਲਾਫ ਰੈਲੀ ਵੀ ਨਿਕਾ- ਕੱਢਾਂਗੇ।
ਠੀਕ।